ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਹੋਰ ਝੂਠ ਆਇਆ ਸਾਹਮਣੇ। ਉਹਨਾਂ ਵੱਲੋਂ ਪਿਛਲੇ ਦਿਨੀ ਇੱਕ ਗੱਲ ਕਹੀ ਗਈ ਕਿ ਕਿਸਾਨ ਆਗੂਆਂ ਤੇ ਧਰਨਿਆਂ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਵਿੱਚ Amazon ਜਿਹੜੀ ਡਿਲੀਵਰੀ ਕਰਦਾ ਹੈ, ਉਹ ਦਿੱਲੀ ਦੇ ਵਿੱਚ ਹੋਰ ਰੇਟ ਹੁੰਦਾ ਹੈ ਤੇ ਪੰਜਾਬ ਦੇ ਵਿੱਚ ਹੋਰ ਰੇਟ ਹੁੰਦਾ। ਅਸੀਂ ਇਸ ਤੇ ਸਰਚ ਕੀਤੀ, ਜਾਣਕਾਰੀ ਲਈ Amazon ਦੇ ਉੱਤੇ ਸਰਚ ਕਰਕੇ ਦੇਖਿਆ, ਅਸੀਂ ਪੰਜਾਬ ਦਾ ਐਡਰੈਸ ਵੀ ਪਾ ਕੇ ਦੇਖਿਆ ਤੇ ਅਸੀਂ ਜਿਹੜਾ ਦਿੱਲੀ ਦਾ ਐਡਰੈਸ ਵੀ ਪਾ ਕੇ ਦੇਖਿਆ। ਪੰਜਾਬ ਦੇ ਐਡਰੈਸ ਤੇ ਜਿਹੜੀ ਚੀਜ਼ ਜਿਸ ਰੇਟ ਤੇ ਇੱਕ ਅਸੀਂ ਭਰਿਆ ਕਿ ਐਲ ਈ ਡੀ ਕਿੰਨੇ ਦੀ ਮਿਲਦੀ ਹੈ ਇੱਕ ਕੰਪਨੀ ਦੀ, ਤਾਂ ਪੰਜਾਬ ਦੇ ਐਡਰੈਸ ਤੇ ਵੀ ਉਹਦਾ ਉਹੀ ਰੇਟ ਸੀ ਤੇ ਇੱਕ ਦਿੱਲੀ ਦਾ ਜਿਹੜਾ ਪਿੰਨ ਕੋਡ ਭਰ ਕੇ ਦੇਖਿਆ ਉਹਦੇ ਤੇ ਵੀ ਉਹੀ ਰੇਟ ਸੀ। ਅਸੀਂ ਸੋਚਿਆ ਕਿ ਇਹਦੇ ਵਿੱਚ ਕੋਈ ਚਲੋ ਹੋ ਸਕਦਾ ਹੈ। ਫਿਰ ਅਸੀਂ ਇੱਕ ਜਿਹੜੀ ਹੈ ਵਾਸ਼ਿੰਗ ਮਸ਼ੀਨ ਜਿਹੜੀ ਹੈ ਉਹ ਵੀ ਸਰਚ ਕਰਕੇ ਦੇਖੀ, ਪੰਜਾਬ ਦੇ ਵਿੱਚ ਵੀ ਉਹੀ ਰੇਟ ਸੀ ਤੇ ਦਿੱਲੀ ਦੇ ਵਿੱਚ ਵੀ ਉਹੀ ਰੇਟ ਸੀ। ਫਿਰ ਇੱਕ ਅਸੀਂ ਸ਼ੂ ਸਰਚ ਕਰਕੇ ਦੇਖਿਆ, ਬੂਟ ਸਰਚ ਕਰਕੇ ਦੇਖੇ, ਫਿਰ ਇੱਕ ਅਸੀਂ ਸਰਚ ਕਰਕੇ ਦੇਖੀ, ਘੜੀ ਸਰਚ ਕਰਕੇ ਦੇਖੀ, ਅਜਿਹੀਆਂ ਕਈ ਚੀਜ਼ਾਂ ਸਰਚ ਕਰਕੇ ਦੇਖੀਆਂ ਤਾਂ ਦੋਨਾਂ ਦਾ ਰੇਟ ਇੱਕੋ ਜਿਹਾ ਸੀ, ਚਾਹੇ ਉਹ ਦਿੱਲੀ ਹੋਵੇ ਤੇ ਚਾਹੇ ਉਹ ਪੰਜਾਬ ਹੋਵੇ। ਹੋ ਸਕਦਾ ਕਿ ਹਜ਼ਾਰਾਂ ਪਿੱਛੇ ਇੱਕ ਅੱਧੀ ਚੀਜ਼ ਦਾ ਰੇਟ 'ਚ ਫਰਕ ਹੋਵੇ। ਉਹ ਫਰਕ ਵੀ ਕਿਵੇਂ ਹੁੰਦਾ? ਉਹ ਫਰਕ ਇਹ ਹੁੰਦਾ ਕਿ ਕਈ ਚੀਜ਼ਾਂ ਹੈਵੀ ਹੁੰਦੀਆਂ, ਉਹਨਾਂ ਦੀ ਡਿਲੀਵਰੀ ਦਾ ਫਰਕ ਜ਼ਰੂਰ ਪੈ ਜਾਂਦਾ। ਉਹ ਇਕੱਲੇ ਪੰਜਾਬ ਹੀ ਨਹੀਂ, ਉਹ ਸਾਰੇ ਸੂਬਿਆਂ ਦੇ ਵਿੱਚ ਹੀ ਵੱਖੋ ਵੱਖਰਾ ਰੇਟ ਪੈ ਜਾਂਦਾ ਹੈ। ਸੋ ਜਿਹੜੀ ਇਹ ਗੱਲ ਕਹੀ ਗਈ ਕਿ ਪੰਜਾਬ 'ਚ ਧਰਨਿਆਂ ਕਰਕੇ ਇਹ ਚੀਜ਼ ਦਾ ਫਰਕ ਪਿਆ, ਧਰਨਿਆਂ ਕਰਕੇ ਰੇਟ ਮਹਿੰਗੇ ਹੋਏ, ਜਾਂ Amazon ਦਾ ਦਿੱਲੀ ਦੇ ਵਿੱਚ ਰੇਟ ਹੋਰ ਹੈ, ਪੰਜਾਬ 'ਚ ਰੇਟ ਹੋਰ ਹੈ, ਉਹ ਗੱਲ ਕਿਤੇ ਵੀ ਸੱਚਾ ਸੱਚ ਹੁੰਦੀ ਨਹੀਂ ਜਾਪਦੀ। ਕਈ ਚੀਜ਼ਾਂ ਸਰਚ ਕਰਕੇ ਦੇਖੀਆਂ, ਤੁਸੀਂ ਵੀ ਕਰ ਸਕਦੇ ਹੋ, ਤੁਸੀਂ ਵੀ ਚੈੱਕ ਕਰ ਸਕਦੇ ਹੋ। ਹੋ ਸਕਦਾ ਹਜ਼ਾਰਾਂ ਦੇ ਪਿੱਛੇ ਇੱਕ ਅੱਧੀ ਚੀਜ਼ ਜਿਹੜੀ ਹੈ ਉਹ ਇਸ ਤਰੀਕੇ ਦੀ ਹੋਵੇ, ਪਰ ਸਵਾਲ ਇੱਥੇ ਖੜਾ ਹੁੰਦਾ ਕਿ ਸਿਰਫ ਜਿਹੜੀ ਹੈ ਇੱਕ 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 ਧਿਰ ਨੂੰ ਬਦਨਾਮ ਕਰਨ ਦੇ ਲਈ ਇਸ ਤਰੀਕੇ ਦਾ ਇੱਕ ਪੰਜਾਬ ਦੇ ਐਡੇ ਵੱਡੇ ਅਹੁਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਤੋਂ ਉੱਪਰ ਕੁਝ ਵੀ ਨਹੀਂ ਹੈ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਜਿਹੜੇ ਪੰਜਾਬ ਦੇ ਰਾਜੇ ਨੇ ਜੇ ਅਸੀਂ ਕਹਿ ਸਕਦੇ ਹੋਈਏ, ਪੰਜਾਬ ਦੇ ਹੋਲੀ ਸੋਲੀ ਨੇ, ਪੰਜਾਬ ਦੇ ਮਾਲਕ ਨੇ ਉਹ, ਉਹਨਾਂ ਦੇ ਵੱਲੋਂ ਇਸ ਤਰੀਕੇ ਦਾ ਬਿਆਨ, ਇਸ ਤਰੀਕੇ ਦਾ ਕੱਚਾ ਬਿਆਨ ਜਿਹੜਾ ਉਹ ਸਹੀ ਨਹੀਂ ਜਾਪਦਾ। ਇਸ ਤਰੀਕੇ ਦੀ ਗੱਲ ਕਰਨੀ, ਲੋਕਾਂ ਨੂੰ ਇਹ ਵਾਕਈ ਗੱਲ ਜਚਾ ਦੇਣੀ ਕਿ ਹਾਂ ਇਹ ਗੱਲ ਹੈ ਕਿ ਧਰਨਿਆਂ ਦੇ ਨਾਲ ਇਹ ਚੀਜ਼ ਦਾ ਫਰਕ ਪੈਂਦਾ। ਹਾਲਾਂਕਿ ਫਿਰ ਇਹ ਦੱਸਦੀ ਹੈ ਕਿ ਜਿਹੜੇ ਧਰਨੇ ਲੱਗੇ ਹੋਏ ਆ ਜਾਂ ਲੱਗਦੇ ਆ, ਉਹ ਕਿਸਾਨਾਂ ਨੇ ਸੜਕਾਂ ਨਹੀਂ ਰੋਕੀਆਂ। ਜੇਕਰ ਖਨੌਰੀ ਤੇ ਸ਼ੰਭੂ ਤੇ ਬੈਠੇ ਆ ਤਾਂ ਡੱਲੇਵਾਲ ਸਾਹਿਬ ਤਾਂ ਜੰਤਰ ਮੰਤਰ ਤੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜਾਣ ਦਿੱਤਾ ਜਾਵੇ। ਸੜਕਾਂ ਜਿਹੜੀਆਂ ਉਹ ਹਰਿਆਣੇ ਨੇ ਰੋਕੀਆਂ ਹੋਈਆਂ, ਹਰਿਆਣਾ ਸੜਕਾਂ ਖੋਲ ਦੇਵੇ, ਕਿਸਾਨ ਜੰਤਰ ਮੰਤਰ ਜਾ ਕੇ ਬਹਿ ਜਾਣਗੇ, ਨਾ ਕੋਈ ਤਕਲੀਫ ਆਵੇ ਨਾ ਝੰਜਟ। ਫਿਰ ਜੇ ਪੰਜ ਤਰੀਕ ਨੂੰ ਪੰਜਾਬ ਦੇ ਵਿੱਚ ਸੜਕਾਂ ਰੁਕੀਆਂ ਤਾਂ ਕਿਸਾਨਾਂ ਨੇ ਤਾਂ ਇਹ ਪ੍ਰੋਗਰਾਮ ਦੇ ਦਿੱਤਾ ਸੀ ਕਿ ਅਸੀਂ ਇੱਕ ਸਾਈਡ ਤੇ ਬੈਠ ਜਾਣਾ, ਅਸੀਂ ਹੁਣ ਸੜਕਾਂ ਨਹੀਂ ਰੋਕਣੀਆਂ, ਤਾਂ ਉੱਥੇ ਵੀ ਬੈਰੀਕੇਡਿੰਗ ਕਰਕੇ ਸੜਕ ਰੋਕੀ ਗਈ ਆ, ਉਹ ਪੰਜਾਬ ਦੀ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਰੋਕੀ ਗਈ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬਚਣਾ ਚਾਹੀਦਾ, ਕਿਉਂਕਿ ਮੁੱਖ ਮੰਤਰੀ ਦੇ ਮੂੰਹ ਚੋਂ ਨਿਕਲਿਆ ਸ਼ਬਦ ਬਹੁਤ ਵੱਡੀ ਗੱਲ ਹੁੰਦੀ ਹੈ, ਕੋਈ ਛੋਟੀ ਗੱਲ ਨਹੀਂ ਹੁੰਦੀ। ਬੇਸ਼ੱਕ ਮੁੱਖ ਮੰਤਰੀ ਸਾਹਿਬ ਨੇ ਕਦੇ ਗੋਲਡੀ ਬਰਾੜ ਫੜ ਲਿਆ, ਕਦੇ ਅੰਗਰੇਜ਼ ਆ ਰਹੇ ਇੱਥੇ ਕੰਮ ਕਰਨ, ਅਜਿਹੀਆਂ ਗੱਲਾਂ ਕਈ ਵਾਰ ਕੀਤੀਆਂ, ਪਰ ਫਿਰ ਵੀ ਮੁੱਖ ਮੰਤਰੀ ਸਾਹਿਬ ਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਮੁੱਖ ਮੰਤਰੀ ਦੇ ਮੂੰਹ ਚੋਂ ਨਿਕਲਿਆ ਸ਼ਬਦ ਕਾਨੂੰਨ ਹੀ ਹੁੰਦਾ। ਮੁੱਖ ਮੰਤਰੀ ਦੇ ਨਿਕਲ ਚੋਂ ਮੂੰਹ ਚੋਂ ਨਿਕਲੀ ਗੱਲ, ਔਰ ਜਿਵੇਂ ਉਹ ਕਹਿੰਦੇ ਨੇ ਕਿ ਸਾਢੇ ਤਿੰਨ ਕਰੋੜ ਲੋਕਾਂ ਦਾ, ਕਿ ਤਿੰਨ ਕਰੋੜ ਲੋਕਾਂ ਦੇ ਉਹ ਕਸਟੋਡੀਅਨ ਨੇ, ਤਿੰਨ ਕਰੋੜ ਲੋਕਾਂ ਦੀ ਗੱਲ ਹੁੰਦੀ ਹੈ ਜਿਹੜੀ ਉਹਨਾਂ ਦੇ ਮੂੰਹ ਚੋਂ ਨਿਕਲਦੀ ਹੈ। ਸੋ ਉਹਨਾਂ ਨੂੰ ਮੂੰਹ ਦੇ ਵਿੱਚੋਂ ਅਜਿਹੀ ਗੱਲ ਨਹੀਂ ਕੱਢਣੀ ਚਾਹੀਦੀ ਜਿਹਦੇ ਕਿ ਅਸਲ ਸੱਚਾਈ ਤੋਂ ਜਿਹੜੀ ਹੈ ਉਹ ਨੇੜੇ ਤੇੜੇ ਵੀ ਨਾ ਹੋਵੇ। ਹੋ ਸਕਦਾ ਮੈਂ ਫਿਰ ਕਹਿਣਾ ਕਿ Amazon ਤੇ ਕੋਈ ਪ੍ਰੋਡਕਟ ਦਾ ਰੇਟ ਨਾ ਮੈਚ ਕਰਦਾ ਹੋਵੇ, ਪਰ ਅਸੀਂ ਕਈ ਪ੍ਰੋਡਕਟ ਸਰਚ ਕਰਕੇ ਦੇਖਿਆ, ਉਹਨਾਂ ਸਭ ਦੇ ਰੇਟ ਆ ਜਿਹੜੇ ਉਹ ਲਗਭਗ ਸੇਮ ਮਿਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਹੋਰ ਝੂਠ ਆਇਆ ਸਾਹਮਣੇ। ਉਹਨਾਂ ਵੱਲੋਂ ਪਿਛਲੇ ਦਿਨੀ ਇੱਕ ਗੱਲ ਕਹੀ ਗਈ ਕਿ ਕਿਸਾਨ ਆਗੂਆਂ ਤੇ ਧਰਨਿਆਂ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਵਿੱਚ Amazon ਜਿਹੜੀ ਡਿਲੀਵਰੀ ਕਰਦਾ ਹੈ ਉਹ ਦਿੱਲੀ ਦੇ ਵਿੱਚ ਹੋਰ ਰੇਟ ਹੁੰਦਾ ਹੈ ਤੇ ਪੰਜਾਬ ਦੇ ਵਿੱਚ ਹੋਰ ਰੇਟ ਹੁੰਦਾ। ਅਸੀਂ ਇਸ ਤੇ ਸਰਚ ਕੀਤੀ, ਜਾਣਕਾਰੀ ਲਈ Amazon ਦੇ ਉੱਤੇ ਸਰਚ ਕਰਕੇ ਦੇਖਿਆ, ਅਸੀਂ ਪੰਜਾਬ ਦਾ ਐਡਰੈਸ ਵੀ ਪਾ ਕੇ ਦੇਖਿਆ ਤੇ ਅਸੀਂ ਜਿਹੜਾ ਦਿੱਲੀ ਦਾ ਐਡਰੈਸ ਵੀ ਪਾ ਕੇ ਦੇਖਿਆ। ਪੰਜਾਬ ਦੇ ਐਡਰੈਸ ਤੇ ਜਿਹੜੀ ਚੀਜ਼ ਜਿਸ ਰੇਟ ਤੇ ਇੱਕ ਅਸੀਂ ਭਰਿਆ ਕਿ ਐਲ ਈ ਡੀ ਕਿੰਨੇ ਦੀ ਮਿਲਦੀ ਹੈ ਇੱਕ ਕੰਪਨੀ ਦੀ, ਤਾਂ ਪੰਜਾਬ ਦੇ ਐਡਰੈਸ ਤੇ ਵੀ ਉਹਦਾ ਉਹੀ ਰੇਟ ਸੀ ਤੇ ਇੱਕ ਦਿੱਲੀ ਦਾ ਜਿਹੜਾ ਪਿੰਨ ਕੋਡ ਭਰ ਕੇ ਦੇਖਿਆ ਉਹਦੇ ਤੇ ਵੀ ਉਹੀ ਰੇਟ ਸੀ। ਅਸੀਂ ਸੋਚਿਆ ਕਿ ਇਹਦੇ ਵਿੱਚ ਕੋਈ ਚਲੋ ਹੋ ਸਕਦਾ ਹੈ। ਫਿਰ ਅਸੀਂ ਇੱਕ ਜਿਹੜੀ ਹੈ ਵਾਸ਼ਿੰਗ ਮਸ਼ੀਨ ਜਿਹੜੀ ਹੈ ਉਹ ਵੀ ਸਰਚ ਕਰਕੇ ਦੇਖੀ, ਪੰਜਾਬ ਦੇ ਵਿੱਚ ਵੀ ਉਹੀ ਰੇਟ ਸੀ ਤੇ ਦਿੱਲੀ ਦੇ ਵਿੱਚ ਵੀ ਉਹੀ ਰੇਟ ਸੀ। ਫਿਰ ਇੱਕ ਅਸੀਂ ਸ਼ੂ ਸਰਚ ਕਰਕੇ ਦੇਖਿਆ, ਬੂਟ ਸਰਚ ਕਰਕੇ ਦੇਖੇ, ਫਿਰ ਇੱਕ ਅਸੀਂ ਸਰਚ ਕਰਕੇ ਦੇਖੀ, ਘੜੀ ਸਰਚ ਕਰਕੇ ਦੇਖੀ, ਅਜਿਹੀਆਂ ਕਈ ਚੀਜ਼ਾਂ ਸਰਚ ਕਰਕੇ ਦੇਖੀਆਂ ਤਾਂ ਦੋਨਾਂ ਦਾ ਰੇਟ ਇੱਕੋ ਜਿਹਾ ਸੀ, ਚਾਹੇ ਉਹ ਦਿੱਲੀ ਹੋਵੇ ਤੇ ਚਾਹੇ ਉਹ ਪੰਜਾਬ ਹੋਵੇ। ਹੋ ਸਕਦਾ ਕਿ ਹਜ਼ਾਰਾਂ ਪਿੱਛੇ ਇੱਕ ਅੱਧੀ ਚੀਜ਼ ਦਾ ਰੇਟ 'ਚ ਫਰਕ ਹੋਵੇ। ਉਹ ਫਰਕ ਵੀ ਕਿਵੇਂ ਹੁੰਦਾ? ਫਰਕ ਇਹ ਹੁੰਦਾ ਕਿ ਕਈ ਚੀਜ਼ਾਂ ਹੈਵੀ ਹੁੰਦੀਆਂ, ਉਹਨਾਂ ਦੀ ਡਿਲੀਵਰੀ ਦਾ ਫਰਕ ਜ਼ਰੂਰ ਪੈ ਜਾਂਦਾ। ਉਹ ਇਕੱਲੇ ਪੰਜਾਬ ਹੀ ਨਹੀਂ, ਉਹ ਸਾਰੇ ਸੂਬਿਆਂ ਦੇ ਵਿੱਚ ਹੀ ਵੱਖੋ ਵੱਖਰਾ ਰੇਟ ਪੈ ਜਾਂਦਾ ਹੈ। ਸੋ ਜਿਹੜੀ ਇਹ ਗੱਲ ਕਹੀ ਗਈ ਕਿ ਪੰਜਾਬ 'ਚ ਧਰਨਿਆਂ ਕਰਕੇ ਇਹ ਚੀਜ਼ ਦਾ ਫਰਕ ਪਿਆ, ਧਰਨਿਆਂ ਕਰਕੇ ਰੇਟ ਮਹਿੰਗੇ ਹੋਏ, ਜਾਂ Amazon ਦਾ ਦਿੱਲੀ ਦੇ ਵਿੱਚ ਰੇਟ ਹੋਰ ਹੈ, ਪੰਜਾਬ 'ਚ ਰੇਟ ਹੋਰ ਹੈ, ਉਹ ਗੱਲ ਕਿਤੇ ਵੀ ਸੱਚਾ ਸੱਚ ਹੁੰਦੀ ਨਹੀਂ ਜਾਪਦੀ। ਕਈ ਚੀਜ਼ਾਂ ਸਰਚ ਕਰਕੇ ਦੇਖੀਆਂ, ਤੁਸੀਂ ਵੀ ਕਰ ਸਕਦੇ ਹੋ, ਤੁਸੀਂ ਵੀ ਚੈੱਕ ਕਰ ਸਕਦੇ ਹੋ। ਹੋ ਸਕਦਾ ਹਜ਼ਾਰਾਂ ਦੇ ਪਿੱਛੇ ਇੱਕ ਅੱਧੀ ਚੀਜ਼ ਜਿਹੜੀ ਹੈ ਉਹ ਇਸ ਤਰੀਕੇ ਦੀ ਹੋਵੇ, ਪਰ ਸਵਾਲ ਇੱਥੇ ਖੜਾ ਹੁੰਦਾ ਕਿ ਸਿਰਫ ਜਿਹੜੀ ਹੈ ਇੱਕ ਇੱਕ ਧਿਰ ਨੂੰ ਬਦਨਾਮ ਕਰਨ ਦੇ ਲਈ ਇਸ ਤਰੀਕੇ ਦਾ ਇੱਕ ਪੰਜਾਬ ਦੇ ਐਡੇ ਵੱਡੇ ਅਹੁਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਤੋਂ ਉੱਪਰ ਕੁਝ ਵੀ ਨਹੀਂ ਹੈ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਜਿਹੜੇ ਪੰਜਾਬ ਦੇ ਰਾਜੇ ਨੇ ਜੇ ਅਸੀਂ ਕਹਿ ਸਕਦੇ ਹੋਈਏ, ਪੰਜਾਬ ਦੇ ਹੋਲੀ ਸੋਲੀ ਨੇ, ਪੰਜਾਬ ਦੇ ਮਾਲਕ ਨੇ ਉਹ, ਉਹਨਾਂ ਦੇ ਵੱਲੋਂ ਇਸ ਤਰੀਕੇ ਦਾ ਬਿਆਨ, ਇਸ ਤਰੀਕੇ ਦਾ ਕੱਚਾ ਬਿਆਨ ਜਿਹੜਾ ਉਹ ਸਹੀ ਨਹੀਂ ਜਾਪਦਾ। ਇਸ ਤਰੀਕੇ ਦੀ ਗੱਲ ਕਰਨੀ, ਲੋਕਾਂ ਨੂੰ ਇਹ ਵਾਕਈ ਗੱਲ ਜਚਾ ਦੇਣੀ ਕਿ ਹਾਂ ਇਹ ਗੱਲ ਹੈ ਕਿ ਧਰਨਿਆਂ ਦੇ ਨਾਲ ਇਹ ਚੀਜ਼ ਦਾ ਫਰਕ ਪੈਂਦਾ। ਹਾਲਾਂਕਿ ਫਿਰ ਇਹ ਦੱਸਦੀ ਹੈ ਕਿ ਜਿਹੜੇ ਧਰਨੇ ਲੱਗੇ ਹੋਏ ਆ ਜਾਂ ਲੱਗਦੇ ਆ, ਉਹ ਕਿਸਾਨਾਂ ਨੇ ਸੜਕਾਂ ਨਹੀਂ ਰੋਕੀਆਂ। ਜੇਕਰ ਖਨੌਰੀ ਤੇ ਸ਼ੰਭੂ ਤੇ ਬੈਠੇ ਆ ਤਾਂ ਡੱਲੇਵਾਲ ਸਾਹਿਬ ਤਾਂ ਜੰਤਰ ਮੰਤਰ ਤੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜਾਣ ਦਿੱਤਾ ਜਾਵੇ। ਸੜਕਾਂ ਜਿਹੜੀਆਂ ਉਹ ਹਰਿਆਣੇ ਨੇ ਰੋਕੀਆਂ ਹੋਈਆਂ, ਹਰਿਆਣਾ ਸੜਕਾਂ ਖੋਲ ਦੇਵੇ, ਕਿਸਾਨ ਜੰਤਰ ਮੰਤਰ ਜਾ ਕੇ ਬਹਿ ਜਾਣਗੇ, ਨਾ ਕੋਈ ਤਕਲੀਫ ਆਵੇ ਨਾ ਝੰਜਟ। ਫਿਰ ਜੇ ਪੰਜ ਤਰੀਕ ਨੂੰ ਪੰਜਾਬ ਦੇ ਵਿੱਚ ਸੜਕਾਂ ਰੁਕੀਆਂ ਤਾਂ ਕਿਸਾਨਾਂ ਨੇ ਤਾਂ ਇਹ ਪ੍ਰੋਗਰਾਮ ਦੇ ਦਿੱਤਾ ਸੀ ਕਿ ਅਸੀਂ ਇੱਕ ਸਾਈਡ ਤੇ ਬੈਠ ਜਾਣਾ ਸੀ, ਹੁਣ ਸੜਕਾਂ ਨਹੀਂ ਰੋਕਣੀਆਂ, ਤਾਂ ਉੱਥੇ ਵੀ ਬੈਰੀਕੇਡਿੰਗ ਕਰਕੇ ਸੜਕ ਰੋਕੀ ਗਈ ਹੈ, ਉਹ ਪੰਜਾਬ ਦੀ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਰੋਕੀ ਗਈ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬਚਣਾ ਚਾਹੀਦਾ, ਕਿਉਂਕਿ ਮੁੱਖ ਮੰਤਰੀ ਦੇ ਮੂੰਹ ਚੋਂ ਨਿਕਲਿਆ ਸ਼ਬਦ ਬਹੁਤ ਵੱਡੀ ਗੱਲ ਹੁੰਦੀ ਹੈ, ਕੋਈ ਛੋਟੀ ਗੱਲ ਨਹੀਂ ਹੁੰਦੀ। ਬੇਸ਼ੱਕ ਮੁੱਖ ਮੰਤਰੀ ਸਾਹਿਬ ਨੇ ਕਦੇ ਗੋਲਡੀ ਬਰਾੜ ਫੜ ਲਿਆ, ਕਦੇ ਅੰਗਰੇਜ਼ ਆ ਰਹੇ ਇੱਥੇ ਕੰਮ ਕਰਨ, ਅਜਿਹੀਆਂ ਗੱਲਾਂ ਕਈ ਵਾਰ ਕੀਤੀਆਂ, ਪਰ ਫਿਰ ਵੀ ਮੁੱਖ ਮੰਤਰੀ ਸਾਹਿਬ ਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਮੁੱਖ ਮੰਤਰੀ ਦੇ ਮੂੰਹ ਚੋਂ ਨਿਕਲਿਆ ਸ਼ਬਦ ਕਾਨੂੰਨ ਹੀ ਹੁੰਦਾ। ਮੁੱਖ ਮੰਤਰੀ ਦੇ ਨਿਕਲ ਚੋਂ ਮੂੰਹ ਚੋਂ ਨਿਕਲੀ ਗੱਲ, ਔਰ ਜਿਵੇਂ ਉਹ ਕਹਿੰਦੇ ਨੇ ਕਿ ਸਾਢੇ ਤਿੰਨ ਕਰੋੜ ਲੋਕਾਂ ਦਾ, ਕਿ ਤਿੰਨ ਕਰੋੜ ਲੋਕਾਂ ਦੇ ਉਹ ਕਸਟੋਡੀਅਨ ਨੇ, ਤਿੰਨ ਕਰੋੜ ਲੋਕਾਂ ਦੀ ਗੱਲ ਹੁੰਦੀ ਹੈ ਜਿਹੜੀ ਉਹਨਾਂ ਦੇ ਮੂੰਹ ਚੋਂ ਨਿਕਲਦੀ ਹੈ। ਸੋ ਉਹਨਾਂ ਨੂੰ ਮੂੰਹ ਦੇ ਵਿੱਚੋਂ ਅਜਿਹੀ ਗੱਲ ਨਹੀਂ ਕੱਢਣੀ ਚਾਹੀਦੀ ਜਿਹਦੇ ਕਿ ਅਸਲ ਸੱਚਾਈ ਤੋਂ ਜਿਹੜੀ ਹੈ ਉਹ ਨੇੜੇ ਤੇੜੇ ਵੀ ਨਾ ਹੋਵੇ। ਹੋ ਸਕਦਾ ਮੈਂ ਫਿਰ ਕਹਿਣਾ ਕਿ Amazon ਤੇ ਕੋਈ ਪ੍ਰੋਡਕਟ ਦਾ ਰੇਟ ਨਾ ਮੈਚ ਕਰਦਾ ਹੋਵੇ, ਪਰ ਅਸੀਂ ਕਈ ਪ੍ਰੋਡਕਟ ਸਰਚ ਕਰਕੇ ਦੇਖਿਆ, ਉਹਨਾਂ ਸਭ ਦੇ ਰੇਟ ਆ ਜਿਹੜੇ ਉਹ ਲਗਭਗ ਸੇਮ ਮਿਲ।